ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਕੀ ਸਰਦਾਰ Bikram ਸਿੰਘ Majithia ਤੇ ਮਜੀਠਾ ਹਲਕੇ ਨੂੰ ਲੈ ਕੇ ਕੋਈ ਘਬਰਾਹਟ ਹੈ? ਮਤਲਬ ਅਫਸਰ ਇਹ ਨਹੀਂ ਸੋਚਦੇ ਕਿ ਪੰਜਾਬ ਲਈ ਕੀ ਠੀਕ ਹੈ ਜਾਂ ਸੰਵਿਧਾਨ ਮੁਤਾਬਕ ਕੀ ਠੀਕ ਹੈ। ਆਮ ਆਦਮੀ ਪਾਰਟੀ ਦੇ ਸੋਹਲੇ ਗਾਉਣੇ ਨੇ, ਇਹੀ ਅਫਸਰਾਂ ਦਾ ਕੰਮ ਰਹਿ ਗਿਆ ਕਿ ਕਿਸ ਤਰੀਕੇ ਸਾਰੇ ਫੈਸਲੇ ਦਿੱਲੀ ਤੋਂ ਹੁੰਦੇ ਨੇ ਤੇ ਮੁੱਖ ਮੰਤਰੀ Bhagwant Mann ਕੱਲੇ ਸੰਗਰੂਰ ਜ਼ਿਲ੍ਹੇ ਦੇ ਫੈਸਲੇ ਲੈਂਦੇ ਨੇ, ਉੱਥੇ ਦਾ ਡੀਸੀ ਐਸਐਸਪੀ ਮੁੱਖ ਮੰਤਰੀ ਲਾ ਸਕਦੇ। ਸਾਰੇ ਜ਼ਿਲ੍ਹੇ ਦੀਆਂ ਬੱਸਾਂ ਲਾਤੀਆਂ, ਐਸਐਸਪੀ ਡੀਸੀਆਂ ਨੂੰ ਹੁਕਮ ਦਿੱਤੇ ਕਿ ਜਿੱਦਾਂ ਮਰਜ਼ੀ ਇਕੱਠ ਕਰੋ, ਲੋਕ ਉੱਥੇ ਪਹੁੰਚਣੇ ਚਾਹੀਦੇ ਨੇ। ਤੇ ਉਹਦੇ ਬਾਵਜੂਦ ਜੋ ਰੈਲੀ ਦੇ ਹਾਲਾਤ ਸੀ, ਇਹ ਸਾਰਿਆਂ ਦੇ ਸਾਹਮਣੇ ਹੈ।
ਮਜੀਠਾ ਰੈਲੀ ਸੀਐਮ Bhagwant Mann ਦੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਨੂੰ ਲੈ ਕੇ ਹੁਣ ਸ਼੍ਰੋਮਣੀ Akali Dal ਨੇ ਪਲਟਵਾਰ ਕੀਤਾ ਹੈ। ਜੀ ਹਾਂ, ਸੀਐਮ Bhagwant Mann ਨੇ ਰੈਲੀ ਦੇ ਦੌਰਾਨ ਕੁਝ ਗੱਲਾਂ ਕਹੀਆਂ ਜਿਹੜੀਆਂ ਕਿ ਸ਼੍ਰੋਮਣੀ Akali Dal ਨੂੰ ਸ਼ਾਇਦ ਚੰਗੀਆਂ ਨਹੀਂ ਲੱਗੀਆਂ, ਤਾਂ ਉਹਨਾਂ ਨੇ ਵੀ ਪਲਟਵਾਰ ਕੀਤਾ ਹੈ। ਜੀ ਹਾਂ, ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਐਡਵੋਕੇਟ Arshdeep Kaler ਦੇ ਵੱਲੋਂ ਸੀਐਮ Bhagwant Mann ਤੇ ਪਲਟਵਾਰ ਕਰਦਿਆਂ ਕਾਫੀ ਕੁਝ ਬੋਲਿਆ ਗਿਆ। ਕੀ ਕੁਝ ਕਹਿ ਰਹੇ ਨੇ ਕਲੇਰ, ਆਓ ਸੁਣ ਲੈਂਦੇ ਹਾਂ।
ਅੱਜ ਮੁੱਖ ਮੰਤਰੀ Bhagwant Mann ਇੱਕ ਸਰਕਾਰੀ ਰੈਲੀ ਕਰਨ ਦੇ ਲਈ ਮਜੀਠੇ ਪਹੁੰਚੇ। ਚਲੋ ਗੁਰੂ ਸਾਹਿਬ ਦਾ ਸ਼ੁਕਰ ਹੈ ਕਿ ਮੁੱਖ ਮੰਤਰੀ ਸਾਹਿਬ ਅੱਜ ਲੱਗ ਠੀਕ ਰਹੇ ਸੀ, ਕਿਉਂਕਿ ਜਿਹੜੀਆਂ ਕੱਲ ਤਸਵੀਰਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲਣ ਤੋਂ ਬਾਅਦ ਸਾਹਮਣੇ ਆਈਆਂ, ਉਹਨਾਂ 'ਚ ਤਾਂ ਕੰਮ ਗੜਬੜ ਜਾਪਦਾ ਸੀ। ਔਰ ਦੂਜਾ, ਮੈਂ ਮੁੱਖ ਮੰਤਰੀ ਪੰਜਾਬ ਨੂੰ ਇੱਕ ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਕੀ ਸਰਦਾਰ Bikram ਸਿੰਘ Majithia ਤੇ ਮਜੀਠਾ ਹਲਕੇ ਨੂੰ ਲੈ ਕੇ ਕੋਈ ਘਬਰਾਹਟ ਹੈ? ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਮਜੀਠੇ ਦੇ ਵਿੱਚ ਸੜਕਾਂ ਦੀ ਮੁਰੰਮਤ ਦਾ ਉਦਘਾਟਨ ਕਰਨ ਪਹੁੰਚੇ। ਮਤਲਬ ਇਹ ਪੰਜਾਬ ਦੀ ਤਰਾਸਦੀ ਹੈ, ਕੋਈ ਨਵਾਂ ਹਾਈਵੇ ਨਹੀਂ, ਕੋਈ ਨਵੀਂ ਸੜਕ ਨਹੀਂ, ਪੈਚ ਲਾਉਣ ਦੇ ਲਈ ਸਰਕਾਰ ਨੂੰ ਐਡਾ ਵੱਡਾ ਫੰਕਸ਼ਨ ਕਰਨਾ ਪਿਆ। ਤੇ ਪੰਜਾਬ ਉਹ ਸੂਬਾ ਹੈ ਜਿਹੜਾ ਪਹਿਲਾਂ ਹੀ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਹੇਠ ਹੈ, ਆਮ ਆਦਮੀ ਪਾਰਟੀ ਦੀਆਂ ਇਹੀ ਟੀਆਰਪੀ ਐਕਸਰਸਾਈਜ਼ਾਂ ਲਈ। ਤੇ ਉਹ ਫੰਕਸ਼ਨ ਦੇ ਵਿੱਚ ਅਫਸਰਾਂ ਨੇ ਹੱਦਾਂ ਹੀ ਟੱਪਤੀਆਂ। ਮਤਲਬ ਅਫਸਰ ਇਹ ਨਹੀਂ ਸੋਚਦੇ ਕਿ ਪੰਜਾਬ ਲਈ ਕੀ ਠੀਕ ਹੈ ਜਾਂ ਸੰਵਿਧਾਨ ਮੁਤਾਬਕ ਕੀ ਠੀਕ ਹੈ। ਆਮ ਆਦਮੀ ਪਾਰਟੀ ਦੇ ਸੋਹਲੇ ਗਾਉਣੇ ਨੇ, ਇਹੀ ਅਫਸਰਾਂ ਦਾ ਕੰਮ ਰਹਿ ਗਿਆ। ਤੇ ਉੱਥੇ ਦੇ ਡੀਪੀਆਰਓ ਸਾਹਿਬ ਕਹਿੰਦੇ ਜੀ ਹੁਣ ਮਜੀਠਾ ਹਲਕੇ ਦੇ ਵਿਧਾਇਕ ਤਲਬੀਰ ਸਿੰਘ ਗਿੱਲ ਸੰਬੋਧਨ ਕਰਨਗੇ। ਮੈਂ ਡੀਪੀਆਰਓ ਸਮੇਤ ਪੰਜਾਬ ਦੇ ਮੁੱਖ ਸਕੱਤਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ ਕਿ ਇੱਕ ਸੌ ਅਠਾਰਾਂ? ਇੱਕ ਸੌ ਸਤਾਰਾਂ ਹਲਕਿਆਂ 'ਚ ਹੀ ਹਲਕਾ ਮਜੀਠਾ ਹੈ ਜਿੱਥੇ ਲੋਕਾਂ ਨੇ ਬੀਬਾ ਗਨੀਵ ਕੌਰ ਮਜੀਠੀਆ ਨੂੰ ਵਿਧਾਇਕ ਚੁਣਿਆ, ਉਹ ਨੇ ਲੋਕਾਂ ਦੇ ਚੁਣੇ ਹੋਏ ਵਿਧਾਇਕ। ਹਾਂ, ਤਲਬੀਰ ਗਿੱਲ ਨੂੰ ਸਰਕਾਰੀ ਨੁਮਾਇੰਦੇ ਦੇ ਤੌਰ ਤੇ ਜਿੱਦਾਂ ਮਰਜ਼ੀ ਪੇਸ਼ ਕਰ ਲਓ। ਔਰ ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਤਲਬੀਰ ਗਿੱਲ ਨੂੰ ਹੁਣ ਅਥਾਰਟੀ ਦੇ ਦੂੰਗਾ, ਆਪਣੇ ਫੈਸਲੇ ਆਪ ਲਓ।
ਮੁੱਖ ਮੰਤਰੀ ਸਾਹਿਬ, ਇਹ ਹਾਸੋਹੀਣੀ ਗੱਲ ਹੈ। ਪੰਜਾਬ ਦੇ ਵਿੱਚ ਆਪਣੇ ਫੈਸਲੇ ਤਾਂ ਮੁੱਖ ਮੰਤਰੀ ਪੰਜਾਬ Bhagwant Mann ਨਹੀਂ ਲੈ ਸਕਦੇ, ਔਰ ਤੁਹਾਡੇ ਬੁਲਾਰੇ, ਤੁਹਾਡੇ ਲੀਡਰ ਹੁਣ ਚੈਨਲਾਂ ਤੇ ਦੱਸਣ ਲੱਗੇ ਕਿ ਕਿਸ ਤਰੀਕੇ ਸਾਰੇ ਫੈਸਲੇ ਦਿੱਲੀ ਤੋਂ ਹੁੰਦੇ ਨੇ ਤੇ ਮੁੱਖ ਮੰਤਰੀ Bhagwant Mann ਕੱਲੇ ਸੰਗਰੂਰ ਜ਼ਿਲ੍ਹੇ ਦੇ ਫੈਸਲੇ ਲੈਂਦੇ ਨੇ, ਉੱਥੇ ਦਾ ਡੀਸੀ ਐਸਐਸਪੀ ਮੁੱਖ ਮੰਤਰੀ ਲਾ ਸਕਦੇ। ਸੋ ਜਿਸ ਤਰੀਕੇ ਦੇ ਨਾਲ ਸਿਰਫ ਸਿਆਸੀ ਕਿੜਾਂ ਕੱਢਣ ਦੇ ਲਈ, ਆਪਣੀਆਂ ਸਿਆਸੀ ਮਹੱਤਵਾਕਾਂਖਿਆ ਪੂਰਨ ਕਰਨ ਦੇ ਲਈ ਇਹ ਜਿਹੜੇ ਤੁਸੀਂ ਐਡੇ ਖਰਚੇ ਕਰ ਰਹੇ ਹੋ, ਇੰਨਾ ਤਾਂ ਮੁੱਖ ਮੰਤਰੀ ਸਾਹਿਬ ਸੜਕਾਂ ਤੇ ਖਰਚਾ ਨਹੀਂ ਕਰਨਾ ਜਿੰਨਾ ਅੱਜ ਉੱਥੇ ਰੈਲੀ ਤੇ ਖਰਚਾ ਕਰਤਾ। ਸਾਰੇ ਜ਼ਿਲ੍ਹੇ ਦੀਆਂ ਬੱਸਾਂ ਲਾਤੀਆਂ, ਐਸਐਸਪੀ ਡੀਸੀਆਂ ਨੂੰ ਹੁਕਮ ਦਿੱਤੇ ਕਿ ਜਿੱਦਾਂ ਮਰਜ਼ੀ ਇਕੱਠ ਕਰੋ, ਲੋਕ ਉੱਥੇ ਪਹੁੰਚਣੇ ਚਾਹੀਦੇ ਨੇ, ਤੇ ਉਹਦੇ ਬਾਵਜੂਦ ਜੋ ਰੈਲੀ ਦੇ ਹਾਲਾਤ ਸੀ ਇਹ ਸਾਰਿਆਂ ਦੇ ਸਾਹਮਣੇ ਹੈ। ਮੁੱਖ ਮੰਤਰੀ ਸਾਹਿਬ, ਰਾਜਨੀਤੀ ਹੁੰਦੀ ਹੈ ਲੋਕਾਂ ਦੇ ਦਿਲ ਜਿੱਤ ਕੇ। ਲੋਕ ਨੇ ਮਜੀਠੀਆ ਪਰਿਵਾਰ ਦੇ ਨਾਲ, ਤਾਂ ਹੀ ਉੱਥੋਂ ਬਾਰ-ਬਾਰ ਮਜੀਠੀਆ ਸਾਹਿਬ ਚਾਹੇ ਆਪ ਹੋਣ, ਚਾਹੇ ਹੁਣ ਬੀਬਾ ਗਨੀਵ ਕੌਰ ਮਜੀਠੀਆ ਨੇ, ਇਹ ਵਿਧਾਇਕ ਨੇ, ਉਹ ਹੁੰਦਾ ਲੋਕਾਂ ਦਾ ਵਿਧਾਇਕ। ਆ ਜਿਹੜਾ ਹਲਕਾ ਇੰਚਾਰਜ ਸਿਸਟਮ ਜਿਹਦੀ ਨਿੰਦਿਆ ਕਰਦੇ ਨਹੀਂ ਮੁੱਖ ਮੰਤਰੀ ਥੱਕਦੇ ਸੀ, ਅੱਜ ਆਪ ਹੀ ਹਲਕਾ ਇੰਚਾਰਜ ਲਾਉਂਦੇ ਫਿਰਦੇ ਨੇ। ਸੋ ਇਹ ਧੱਕੇ ਦੀ ਰਾਜਨੀਤੀ, ਇਹ ਸਰਕਾਰ ਦੇ ਜ਼ੋਰ ਤੇ ਰੈਲੀਆਂ ਇਹ ਬਹੁਤ ਹੋ ਸਕਦੀਆਂ ਨੇ। ਲੋਕਾਂ ਦੇ ਦਿਲਾਂ ਦੇ ਵਿੱਚ ਉਹੀ ਹੈ ਜਿਹਨੂੰ ਲੋਕ ਪਿਆਰ ਕਰਦੇ ਨੇ, ਤੇ ਲੋਕ ਉੱਥੇ Bikram Majithia ਸਾਹਿਬ ਦੇ ਨਾਲ ਖੜੇ ਨੇ। ਪਰ ਹਾਂ, ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਸਲਾਹ ਜ਼ਰੂਰ ਦਊਂਗਾ। ਮੁੱਖ ਮੰਤਰੀ ਸਾਹਿਬ, ਆਪਣੇ ਡਰ ਕਰਕੇ ਜਾਂ ਆਪਣੇ ਅੰਦਰ ਮੈਨੂੰ ਲੱਗਦਾ ਹੈ ਕਿ ਜਿਹੜੀ ਇੱਕ ਸਿਆਸੀ ਰੰਜਿਸ਼ ਹੈ ਉਹਦੇ ਤਹਿਤ ਪੰਜਾਬ ਦੇ ਖਜ਼ਾਨੇ ਨੂੰ ਇਸ ਤਰੀਕੇ ਖੋਰਾ ਨਾ ਲਾਓ। ਇਹ ਸੜਕਾਂ ਦੇ ਪੈਚ ਤਾਂ ਵੈਸੇ ਹੀ ਲੱਗ ਜਾਣੇ ਸੀ, ਇਹਦੇ ਲਈ ਮੁੱਖ ਮੰਤਰੀ ਨੂੰ ਕਰੋੜਾਂ ਰੁਪਈਆ ਖਰਚਣ ਦੀ ਉੱਥੇ ਕੋਈ ਜ਼ਰੂਰਤ ਨਹੀਂ ਸੀ। ਔਰ ਦੂਸਰਾ, ਮੈਂ ਮੁੱਖ ਸਕੱਤਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਡੀਪੀਆਰਓ ਹੈ, ਜਿਹੜੇ ਉਹ ਫੰਕਸ਼ਨ ਕੰਡਕਟ ਕਰਦੇ ਨੇ, ਇਹੋ ਜਿਹੇ ਬੰਦਿਆਂ ਦੀ ਐਕਸਪਲੇਨੇਸ਼ਨ ਕਾਲ ਕੀਤੀ ਜਾਵੇ ਜਿਹੜੇ ਧੱਕੇ ਨਾਲ ਹੀ ਲੋਕਾਂ ਨੂੰ ਵਿਧਾਇਕ ਬਣਾਈ ਜਾਂਦੇ ਬਿਨਾਂ ਲੋਕਾਂ ਦੇ ਚੁਣੇ। ਇਹ ਪੰਜਾਬ ਦੇ ਵਿੱਚ ਲੋਕਤੰਤਰ ਹੈ, ਪੰਜਾਬ ਦੇ ਵਿੱਚ ਡੈਮੋਕ੍ਰੇਸੀ ਹੈ। ਇਹ ਜਿਹੜਾ ਅਫਸਰਸ਼ਾਹੀ ਕਿਸੇ ਨੂੰ ਆਪਣੇ ਆਪ ਥੋਪਣਾ ਚਾਹੁੰਦੀ ਹੈ, ਇਹਨੂੰ ਪੰਜਾਬੀ ਪ੍ਰਵਾਨ ਨਹੀਂ ਕਰਦੇ।
ਹੁਣ ਦੇਖਣਾ ਇਹ ਹੋਵੇਗਾ ਕਿ ਸੀਐਮ Bhagwant Mann ਇਸ ਦਾ ਕੋਈ ਜਵਾਬ ਦਿੰਦੇ ਨੇ ਜਾਂ ਫਿਰ ਨਹੀਂ। ਸੀਐਮ Bhagwant Mann ਦੀ ਮਜੀਠਾ ਰੈਲੀ ਬੇਹੱਦ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਉੱਥੇ ਮਜੀਠੀਆ ਦੀ ਪਤਨੀ ਗਨੀਵ ਕੌਰ ਜਿਹੜੇ ਆ ਉਹ ਜਿੱਤੇ ਨੇ ਤੇ ਉੱਥੇ ਉਹ ਐਮਐਲਏ ਨੇ। ਤਾਂ ਹੁਣ ਚਰਚਾ ਦਾ ਵਿਸ਼ਾ ਇਹ ਬਣਿਆ ਹੋਇਆ ਕਿ ਆਖਰ ਜਿਹੜੀਆਂ ਸੜਕਾਂ ਦਾ ਪੈਚ ਵਰਕ ਕਰਨ ਦੇ ਲਈ ਐਡੀ ਵੱਡੀ ਰੈਲੀ ਕਿਉਂ ਕਰਨੀ ਪੈ ਗਈ, ਕੋਈ ਘਬਰਾਹਟ ਹੈ? ਤਾਂ ਸਿੱਧਾ ਸਿੱਧਾ Arshdeep Kaler ਦੇ ਵੱਲੋਂ ਸਵਾਲ ਕੀਤਾ ਗਿਆ।
ਅੱਜ ਮੁੱਖ ਮੰਤਰੀ Bhagwant Mann ਇੱਕ ਸਰਕਾਰੀ ਰੈਲੀ ਕਰਨ ਦੇ ਲਈ ਮਜੀਠੇ ਪਹੁੰਚੇ। ਚਲੋ ਗੁਰੂ ਸਾਹਿਬ ਦਾ ਸ਼ੁਕਰ ਹੈ ਕਿ ਮੁੱਖ ਮੰਤਰੀ ਸਾਹਿਬ ਅੱਜ ਲੱਗ ਠੀਕ ਰਹੇ ਸੀ, ਕਿਉਂਕਿ ਜਿਹੜੀਆਂ ਕੱਲ ਤਸਵੀਰਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲਣ ਤੋਂ ਬਾਅਦ ਸਾਹਮਣੇ ਆਈਆਂ, ਉਹਨਾਂ 'ਚ ਤਾਂ ਕੰਮ ਗੜਬੜ ਜਾਪਦਾ ਸੀ। ਔਰ ਦੂਜਾ, ਮੈਂ ਮੁੱਖ ਮੰਤਰੀ ਪੰਜਾਬ ਨੂੰ ਇੱਕ ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਕੀ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਮਜੀਠਾ ਹਲਕੇ ਨੂੰ ਲੈ ਕੇ ਕੋਈ ਘਬਰਾਹਟ ਹੈ?
ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਮਜੀਠੇ ਦੇ ਵਿੱਚ ਸੜਕਾਂ ਦੀ ਮੁਰੰਮਤ ਦਾ ਉਦਘਾਟਨ ਕਰਨ ਪਹੁੰਚੇ। ਮਤਲਬ ਇਹ ਪੰਜਾਬ ਦੀ ਤਰਾਸਦੀ ਹੈ, ਕੋਈ ਨਵਾਂ ਹਾਈਵੇ ਨਹੀਂ, ਕੋਈ ਨਵੀਂ ਸੜਕ ਨਹੀਂ, ਪੈਚ ਲਾਉਣ ਦੇ ਲਈ ਸਰਕਾਰ ਨੂੰ ਐਡਾ ਵੱਡਾ ਫੰਕਸ਼ਨ ਕਰਨਾ ਪਿਆ। ਤੇ ਪੰਜਾਬ ਉਹ ਸੂਬਾ ਹੈ ਜਿਹੜਾ ਪਹਿਲਾਂ ਹੀ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਹੇਠ ਹੈ, ਆਮ ਆਦਮੀ ਪਾਰਟੀ ਦੀਆਂ ਇਹੀ ਟੀਆਰਪੀ ਐਕਸਰਸਾਈਜ਼ਾਂ ਲਈ। ਤੇ ਉਹ ਫੰਕਸ਼ਨ ਦੇ ਵਿੱਚ ਅਫਸਰਾਂ ਨੇ ਹੱਦਾਂ ਹੀ ਟੱਪਤੀਆਂ। ਮਤਲਬ ਅਫਸਰ ਇਹ ਨਹੀਂ ਸੋਚਦੇ ਕਿ ਪੰਜਾਬ ਲਈ ਕੀ ਠੀਕ ਹੈ ਜਾਂ ਸੰਵਿਧਾਨ ਮੁਤਾਬਕ ਕੀ ਠੀਕ ਹੈ। ਆਮ ਆਦਮੀ ਪਾਰਟੀ ਦੇ ਸੋਹਲੇ ਗਾਉਣੇ ਨੇ, ਇਹੀ ਅਫਸਰਾਂ ਦਾ ਕੰਮ ਰਹਿ ਗਿਆ। ਤੇ ਉੱਥੇ ਦੇ ਡੀਪੀਆਰਓ ਸਾਹਿਬ ਕਹਿੰਦੇ ਜੀ ਹੁਣ ਮਜੀਠਾ ਹਲਕੇ ਦੇ ਵਿਧਾਇਕ ਤਲਬੀਰ ਸਿੰਘ ਗਿੱਲ ਸੰਬੋਧਨ ਕਰਨਗੇ। ਮੈਂ ਡੀਪੀਆਰਓ ਸਮੇਤ ਪੰਜਾਬ ਦੇ ਮੁੱਖ ਸਕੱਤਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ ਕਿ ਇੱਕ ਸੌ ਅਠਾਰਾਂ? ਇੱਕ ਸੌ ਸਤਾਰਾਂ ਹਲਕਿਆਂ 'ਚ ਹੀ ਹਲਕਾ ਮਜੀਠਾ ਹੈ ਜਿੱਥੇ ਲੋਕਾਂ ਨੇ ਬੀਬਾ ਗਨੀਵ ਕੌਰ ਮਜੀਠੀਆ ਨੂੰ ਵਿਧਾਇਕ ਚੁਣਿਆ, ਉਹ ਨੇ ਲੋਕਾਂ ਦੇ ਚੁਣੇ ਹੋਏ ਵਿਧਾਇਕ। ਹਾਂ, ਤਲਬੀਰ ਗਿੱਲ ਨੂੰ ਸਰਕਾਰੀ ਨੁਮਾਇੰਦੇ ਦੇ ਤੌਰ ਤੇ ਜਿੱਦਾਂ ਮਰਜ਼ੀ ਪੇਸ਼ ਕਰ ਲਓ। ਔਰ ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਤਲਬੀਰ ਗਿੱਲ ਨੂੰ ਹੁਣ ਅਥਾਰਟੀ ਦੇ ਦੂੰਗਾ, ਆਪਣੇ ਫੈਸਲੇ ਆਪ ਲਓ। ਮੁੱਖ ਮੰਤਰੀ ਸਾਹਿਬ, ਇਹ ਹਾਸੋਹੀਣੀ ਗੱਲ ਹੈ। ਪੰਜਾਬ ਦੇ ਵਿੱਚ ਆਪਣੇ ਫੈਸਲੇ ਤਾਂ ਮੁੱਖ ਮੰਤਰੀ ਪੰਜਾਬ Bhagwant Mann ਨਹੀਂ ਲੈ ਸਕਦੇ, ਔਰ ਤੁਹਾਡੇ ਬੁਲਾਰੇ, ਤੁਹਾਡੇ ਲੀਡਰ ਹੁਣ ਚੈਨਲਾਂ ਤੇ ਦੱਸਣ ਲੱਗੇ ਕਿ ਕਿਸ ਤਰੀਕੇ ਸਾਰੇ ਫੈਸਲੇ ਦਿੱਲੀ ਤੋਂ ਹੁੰਦੇ ਨੇ ਤੇ ਮੁੱਖ ਮੰਤਰੀ Bhagwant Mann ਕੱਲੇ ਸੰਗਰੂਰ ਜ਼ਿਲ੍ਹੇ ਦੇ ਫੈਸਲੇ ਲੈਂਦੇ ਨੇ, ਉੱਥੇ ਦਾ ਡੀਸੀ ਐਸਐਸਪੀ ਮੁੱਖ ਮੰਤਰੀ ਲਾ ਸਕਦੇ। ਸੋ ਜਿਸ ਤਰੀਕੇ ਦੇ ਨਾਲ ਸਿਰਫ ਸਿਆਸੀ ਕਿੜਾਂ ਕੱਢਣ ਦੇ ਲਈ, ਆਪਣੀਆਂ ਸਿਆਸੀ ਮਹੱਤਵਾਕਾਂਖਿਆ ਪੂਰਨ ਕਰਨ ਦੇ ਲਈ ਇਹ ਜਿਹੜੇ ਤੁਸੀਂ ਐਡੇ ਖਰਚੇ ਕਰ ਰਹੇ ਹੋ, ਇੰਨਾ ਤਾਂ ਮੁੱਖ ਮੰਤਰੀ ਸਾਹਿਬ ਸੜਕਾਂ ਤੇ ਖਰਚਾ ਨਹੀਂ ਕਰਨਾ ਜਿੰਨਾ ਅੱਜ ਉੱਥੇ ਰੈਲੀ ਤੇ ਖਰਚਾ ਕਰਤਾ। ਸਾਰੇ ਜ਼ਿਲ੍ਹੇ ਦੀਆਂ ਬੱਸਾਂ ਲਾਤੀਆਂ, ਐਸਐਸਪੀ ਡੀਸੀਆਂ ਨੂੰ ਹੁਕਮ ਦਿੱਤੇ ਕਿ ਜਿੱਦਾਂ ਮਰਜ਼ੀ ਇਕੱਠ ਕਰੋ, ਲੋਕ ਉੱਥੇ ਪਹੁੰਚਣੇ ਚਾਹੀਦੇ ਨੇ। ਤੇ ਉਹਦੇ ਬਾਵਜੂਦ ਜੋ ਰੈਲੀ ਦੇ ਹਾਲਾਤ ਸੀ ਇਹ ਸਾਰਿਆਂ ਦੇ ਸਾਹਮਣੇ ਹੈ। ਮੁੱਖ ਮੰਤਰੀ ਸਾਹਿਬ, ਰਾਜਨੀਤੀ ਹੁੰਦੀ ਹੈ ਲੋਕਾਂ ਦੇ ਦਿਲ ਜਿੱਤ ਕੇ। ਲੋਕ ਨੇ ਮਜੀਠੀਆ ਪਰਿਵਾਰ ਦੇ ਨਾਲ, ਤਾਂ ਹੀ ਉੱਥੋਂ ਬਾਰ-ਬਾਰ ਮਜੀਠੀਆ ਸਾਹਿਬ ਚਾਹੇ ਆਪ ਹੋਣ, ਚਾਹੇ ਹੁਣ ਬੀਬਾ ਗਨੀਵ ਕੌਰ ਮਜੀਠੀਆ ਨੇ, ਇਹ ਵਿਧਾਇਕ ਨੇ, ਉਹ ਹੁੰਦਾ ਲੋਕਾਂ ਦਾ ਵਿਧਾਇਕ। ਆ ਜਿਹੜਾ ਹਲਕਾ ਇੰਚਾਰਜ ਸਿਸਟਮ ਜਿਹਦੀ ਨਿੰਦਿਆ ਕਰਦੇ ਨਹੀਂ ਮੁੱਖ ਮੰਤਰੀ ਥੱਕਦੇ ਸੀ, ਅੱਜ ਆਪ ਹੀ ਹਲਕਾ ਇੰਚਾਰਜ ਲਾਉਂਦੇ ਫਿਰਦੇ ਨੇ। ਸੋ ਇਹ ਧੱਕੇ ਦੀ ਰਾਜਨੀਤੀ, ਇਹ ਸਰਕਾਰ ਦੇ ਜ਼ੋਰ ਤੇ ਰੈਲੀਆਂ ਇਹ ਬਹੁਤ ਹੋ ਸਕਦੀਆਂ ਨੇ। ਲੋਕਾਂ ਦੇ ਦਿਲਾਂ ਦੇ ਵਿੱਚ ਉਹੀ ਹੈ ਜਿਹਨੂੰ ਲੋਕ ਪਿਆਰ ਕਰਦੇ ਨੇ ਤੇ ਲੋਕ ਉੱਥੇ Bikram Majithia ਸਾਹਿਬ ਦੇ ਨਾਲ ਖੜੇ ਨੇ। ਪਰ ਹਾਂ, ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਸਲਾਹ ਜ਼ਰੂਰ ਦਊਂਗਾ। ਮੁੱਖ ਮੰਤਰੀ ਸਾਹਿਬ, ਆਪਣੇ ਡਰ ਕਰਕੇ ਜਾਂ ਆਪਣੇ ਅੰਦਰ ਮੈਨੂੰ ਲੱਗਦਾ ਹੈ ਕਿ ਜਿਹੜੀ ਇੱਕ ਸਿਆਸੀ ਰੰਜਿਸ਼ ਹੈ ਉਹਦੇ ਤਹਿਤ ਪੰਜਾਬ ਦੇ ਖਜ਼ਾਨੇ ਨੂੰ ਇਸ ਤਰੀਕੇ ਖੋਰਾ ਨਾ ਲਾਓ। ਇਹ ਸੜਕਾਂ ਦੇ ਪੈਚ ਤਾਂ ਵੈਸੇ ਹੀ ਲੱਗ ਜਾਣੇ ਸੀ, ਇਹਦੇ ਲਈ ਮੁੱਖ ਮੰਤਰੀ ਨੂੰ ਕਰੋੜਾਂ ਰੁਪਈਆ ਖਰਚਣ ਦੀ ਉੱਥੇ ਕੋਈ ਜ਼ਰੂਰਤ ਨਹੀਂ ਸੀ। ਔਰ ਦੂਸਰਾ, ਮੈਂ ਮੁੱਖ ਸਕੱਤਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਡੀਪੀਆਰਓ ਹੈ, ਜਿਹੜੇ ਉਹ ਫੰਕਸ਼ਨ ਕੰਡਕਟ ਕਰਦੇ ਨੇ, ਇਹੋ ਜਿਹੇ ਬੰਦਿਆਂ ਦੀ ਐਕਸਪਲੇਨੇਸ਼ਨ ਕਾਲ ਕੀਤੀ ਜਾਵੇ ਜਿਹੜੇ ਧੱਕੇ ਨਾਲ ਹੀ ਲੋਕਾਂ ਨੂੰ ਵਿਧਾਇਕ ਬਣਾਈ ਜਾਂਦੇ ਬਿਨਾਂ ਲੋਕਾਂ ਦੇ ਚੁਣੇ। ਇਹ ਪੰਜਾਬ ਦੇ ਵਿੱਚ ਲੋਕਤੰਤਰ ਹੈ, ਪੰਜਾਬ ਦੇ ਵਿੱਚ ਡੈਮੋਕ੍ਰੇਸੀ ਹੈ। ਇਹ ਜਿਹੜਾ ਅਫਸਰਸ਼ਾਹੀ ਕਿਸੇ ਨੂੰ ਆਪਣੇ ਆਪ ਥੋਪਣਾ ਚਾਹੁੰਦੀ ਹੈ, ਇਹਨੂੰ ਪੰਜਾਬੀ ਪ੍ਰਵਾਨ ਨਹੀਂ ਕਰਦੇ।
ਹੁਣ ਦੇਖਣਾ ਇਹ ਹੋਵੇਗਾ ਕਿ ਸੀਐਮ Bhagwant Mann ਇਸ ਦਾ ਕੋਈ ਜਵਾਬ ਦਿੰਦੇ ਨੇ ਜਾਂ ਫਿਰ ਨਹੀਂ। ਸੀਐਮ Bhagwant Mann ਦੀ ਮਜੀਠਾ ਰੈਲੀ ਬੇਹੱਦ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਉੱਥੇ ਮਜੀਠੀਆ ਦੀ ਪਤਨੀ ਗਨੀਵ ਕੌਰ ਜਿਹੜੇ ਆ ਉਹ ਜਿੱਤੇ ਨੇ ਤੇ ਉੱਥੇ ਉਹ ਐਮਐਲਏ ਨੇ। ਤਾਂ ਹੁਣ ਚਰਚਾ ਦਾ ਵਿਸ਼ਾ ਇਹ ਬਣਿਆ ਹੋਇਆ ਕਿ ਆਖਰ ਜਿਹੜੀਆਂ ਸੜਕਾਂ ਦਾ ਪੈਚ ਵਰਕ ਕਰਨ ਦੇ ਲਈ ਐਡੀ ਵੱਡੀ ਰੈਲੀ ਕਿਉਂ ਕਰਨੀ ਪੈ ਗਈ, ਕੋਈ ਘਬਰਾਹਟ ਹੈ? ਤਾਂ ਸਿੱਧਾ ਸਿੱਧਾ Arshdeep Kaler ਦੇ ਵੱਲੋਂ ਸਵਾਲ ਕੀਤਾ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।